PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਇੱਕ ਦਿਨ ਹੀ ਬੀਤਿਆ ਹੈ, ਤੁਸੀਂ ਜਦੋਂ ਕਿਹਾ ਸੀ ਮੇਰਾ ਭਾਰਤ ਮਹਾਨ, ਤੇ ਸਾਡੇ ਭਾਰਤ ਮਹਾਨ ਦੀ ਇੱਕ ਤਸਵੀਰ ਅਸੀਂ ਜੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਤੁਹਾਨੂੰ ਬੇਹੱਦ ਪਰੇਸ਼ਾਨ ਕਰਨ ਵਾਲੀ ਹੈ। ਤਸਵੀਰ ਮਹਾਰਾਸ਼ਟਰ ਤੋਂ ਸਾਹਮਣੇ ਆਈ ਹੈ। ਮੁੰਬਈ ਦੀ ਲੋਕਲ ਟ੍ਰੇਨ ਦੇ ਵਿੱਚ ਇੱਕ ਸਿੱਖ ਟਿਕਟ ਐਗਜ਼ਾਮੀਨਰ ਦੇ ਨਾਲ ਕੁਝ ਲੋਕਾਂ ਨੇ ਬਦਸਲੂਕੀ ਕੀਤੀ ਹੈ, ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇੱਕ ਸਿੱਖ TTE ਜਦੋਂ ਬਗੈਰ ਟਿਕਟ ਕੁਝ ਲੋਕਾਂ ਨੂੰ ਟੋਕਦਾ ਹੈ, ਏਸੀ ਕੋਚ ਦੇ ਵਿੱਚ ਉਹ ਵੜੇ ਹੋਏ ਸਨ, ਉਹਨਾਂ ਨੂੰ ਜਦੋਂ ਫਾਈਨ ਭਰਨ ਲਈ ਕਹਿੰਦਾ ਹੈ ਤਾਂ ਉਹਨਾਂ ਨੇ ਸਿੱਖ TTE ਦੀ ਦਾੜ੍ਹੀ ਤੇ ਹੱਥ ਹੱਥ ਪਾਇਆ ਤੇ ਉਹਦੀ ਪੱਗ ਤੇ ਹੱਥ ਪਾਇਆ। ਤਸਵੀਰਾਂ ਬੇਹੱਦ ਹੈਰਾਨ ਕਰਨ ਵਾਲੀਆਂ ਨੇ। ਇਹ ਇਸ ਕਰਕੇ ਹੈਰਾਨ ਕਰਨ ਵਾਲੀਆਂ ਨੇ, ਜਦੋਂ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦਾ ਦੀ ਦੁਹਾਈ ਦਿੰਦੇ ਹਾਂ ਤੇ ਸਭ ਤੋਂ ਵੱਡੇ ਲੋਕਤੰਤਰ ਹੋਣ ਦੀ ਗੱਲ ਕਹਿੰਦੇ ਹਾਂ, ਉਸ ਦੇ ਵਿੱਚ ਘੱਟ ਗਿਣਤੀਆਂ ਦੇ ਨਾਲ ਅਕਸਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਵੀ ਗੱਲ ਲੁਕੀ ਨਹੀਂ ਰਹਿੰਦੀ। ਤੁਹਾਨੂੰ ਦੱਸ ਦਈਏ ਫਟਾਫਟ ਇਸ ਘਟਨਾ ਦੇ ਬਾਰੇ। ਇਹ ਘਟਨਾ ਹੈ ਮੁੰਬਈ ਦੀ। ਮੁੰਬਈ ਦੇ ਵਿਚਾਲੇ ਚਰਚਗੇਟ ਅਤੇ ਵਿਰਾਰ ਦੋ ਰੇਲਵੇ ਸਟੇਸ਼ਨ ਨੇ, ਇਸ ਦੇ ਵਿਚਾਲੇ ਇਹ ਘਟਨਾ ਵਾਪਰਦੀ ਹੈ। ਦਿਨ ਹੈ ਸੋਲਾਂ ਅਗਸਤ ਦਾ, ਪੰਦਰਾਂ ਅਗਸਤ ਤੋਂ ਇੱਕ ਦਿਨ ਬਾਅਦ ਦਾ। ਜਦੋਂ ਕੁਝ ਪੈਸੇਂਜਰ ਟਰੈਵਲ ਕਰ ਰਹੇ ਸੀ ਚਰਚਗੇਟ ਅਤੇ ਵਿਰਾਰ ਦੇ ਵਿਚਾਲੇ, ਤਾਂ ਉੱਥੇ ਹੀ ਉਹਨਾਂ ਦੀ ਟਿਕਟ ਚੈੱਕ ਕੀਤੀ ਜਾਂਦੀ ਹੈ। ਟੀਟੀਈ ਵੱਲੋਂ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਆਪਣੀ ਟਿਕਟ ਦਿਖਾਓ। ਟਿਕਟ ਦਿਖਾਉਣ ਦੀ ਬਜਾਏ ਉਹ ਉਸ ਨਾਲ ਉਲਝ ਪੈਂਦੇ ਨੇ, ਕਿਉਂਕਿ ਉਹਨਾਂ ਕੋਲ ਟਿਕਟ ਹੁੰਦਾ ਹੀ ਨਹੀਂ। ਉਹ ਏਸੀ ਕੋਚ ਦੇ ਵਿੱਚ ਬਗੈਰ ਟਿਕਟ ਵੜੇ ਹੁੰਦੇ ਨੇ। ਜਦੋਂ ਉਹਨਾਂ ਨੂੰ ਪੰਦਰਾਂ ਸੌ ਰੁਪਏ ਕਰੀਬ ਫਾਈਨ ਮਾਰਿਆ ਜਾਂਦਾ ਹੈ, ਫਾਈਨ ਦੀ ਗੱਲ ਆਖੀ ਜਾਂਦੀ ਹੈ, ਤਾਂ ਉਸ ਵੇਲੇ ਉਹ ਬਦਸਲੂਕੀ ਕਰਨ ਲੱਗ ਜਾਂਦੇ ਨੇ। ਜੋ ਇੱਕ ਸਿੱਖ TTE ਸੀ, ਉਸ ਦੇ ਨਾਲ ਕੁੱਟਮਾਰ ਹੁੰਦੀ ਹੈ, ਬੇਹੱਦ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਕੁਝ ਲੋਕ ਉਸ ਨੂੰ ਅਚਾਨਕ ਪੈ ਜਾਂਦੇ ਨੇ। ਇੱਕ ਇਸ ਤਸਵੀਰ ਦੇ ਵਿੱਚ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਹ ਅਧਿਕਾਰੀ ਬਜ਼ੁਰਗ ਉਮਰ, ਮਤਲਬ ਕਿ ਇਸ ਅਧਿਕਾਰੀ ਦੀ ਉਮਰ ਜ਼ਿਆਦਾ ਲੱਗ ਰਹੀ ਹੈ, ਪੰਜਾਹ ਸਾਲ ਤੋਂ ਵੱਧ ਦੀ ਉਮਰ ਲੱਗ ਰਹੀ ਹੈ। ਉਸ ਦੀ ਦਾੜ੍ਹੀ ਖਿੱਚੀ ਜਾਂਦੀ ਹੈ, ਉਸ ਦੇ ਪਾਈ ਹੋਈ ਐਨਕ ਨੂੰ ਖਿੱਚਿਆ ਜਾਂਦਾ ਹੈ। ਤਾਂ ਇਹ ਸਾਡੇ ਮੁਲਕ ਦੀ ਤਸਵੀਰ ਹੈ, ਵਿਕਸਿਤ ਭਾਰਤ ਦੀ ਤਸਵੀਰ ਹੈ, ਜਦੋਂ ਅਸੀਂ ਪੂਰੀ ਦੁਨੀਆ ਦੇ ਵਿੱਚ ਇਹ ਡੰਕਾ ਵਜਾਉਂਦੇ ਹਾਂ ਕਿ ਅਸੀਂ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਹਾਂ। ਇਸ ਲੋਕਤੰਤਰ ਦੇ ਵਿੱਚ ਘੱਟ ਗਿਣਤੀਆਂ ਨੂੰ ਜਦੋਂ ਵੀ ਮੌਕਾ ਮਿਲਦਾ ਹੈ, ਉਹਨਾਂ ਦੇ ਉੱਪਰ ਹਮਲੇ ਕੀਤੇ ਜਾਂਦੇ ਨੇ ਤੇ ਉਹਨਾਂ ਦੇ ਖਿਲਾਫ ਕਈ ਅਜਿਹੇ ਸ਼ਬਦ ਵਰਤੇ ਜਾਂਦੇ ਨੇ ਜੋ ਅਕਸਰ ਕਾਨੂੰਨਨ ਠੀਕ ਨਹੀਂ ਨੇ, ਨਾ ਹੀ ਸਮਾਜਿਕ ਤੌਰ ਤੇ ਠੀਕ ਨੇ। ਤਾਂ ਇਹ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਖਬਰ ਹੈ ਮੁੰਬਈ ਦੀ। ਮੁੰਬਈ ਦੇ ਵਿਰਾਰ ਅਤੇ ਚਰਚਗੇਟ ਰੇਲਵੇ ਸਟੇਸ਼ਨ ਦੇ ਵਿਚਾਲੇ ਘਟਨਾ ਵਾਪਰੀ ਹੈ। ਇਸ ਘਟਨਾ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇਸ ਅਧਿਕਾਰੀ ਨੇ ਟਿਕਟ ਬਗੈਰ ਟਿਕਟ ਲੋਕਾਂ ਤੋਂ ਫਾਈਨ ਮੰਗਿਆ, ਉਸ ਤੋਂ ਬਾਅਦ ਕਿੰਨੀ ਬੁਰੀ ਤਰ੍ਹਾਂ ਉਸ ਨੂੰ ਦਰੜਿਆ ਜਾਂਦਾ, ਧੱਕਾ ਧੱਕੇ ਮਾਰੇ ਜਾਂਦੇ ਨੇ। ਲੋਕ ਕਈ ਬਚਾਉਣ ਵਾਲੇ ਵੀ ਅੱਗੇ ਆਉਂਦੇ ਨੇ, ਪਰ ਜੋ ਲੋਕ ਇਸ ਸ਼ਖਸ ਨੂੰ ਕੁੱਟ ਰਹੇ ਨੇ ਉਹ ਰੁਕਦੇ ਨਹੀਂ। ਇਸ ਦੀ ਦਾੜ੍ਹੀ ਨੂੰ ਹੱਥ ਪਾਉਣ, ਦਾੜ੍ਹੀ ਫੜ ਕੇ ਇਸ ਸ਼ਖਸ ਨੂੰ ਖਿੱਚਿਆ ਜਾਂਦਾ ਹੈ। ਇਸ ਤਰ੍ਹਾਂ ਦੀ ਤੁਸੀਂ ਹਿੰਮਤ ਦੇਖੋ ਇਹਨਾਂ ਲੋਕਾਂ ਦੀ, ਜਿਨ੍ਹਾਂ ਲੋਕਾਂ ਨੇ ਕਾਨੂੰਨ ਨੂੰ ਤੋੜਿਆ, ਬਾਵਜੂਦ ਉਸ ਦੇ ਜਦੋਂ ਫਾਈਨ ਮੰਗਿਆ ਜਾਂਦਾ ਤਾਂ ਫਾਈਨ ਦੇਣ ਦੀ ਬਜਾਏ ਇਹਨਾਂ ਲੋਕਾਂ ਨੇ ਇਸ ਅਧਿਕਾਰੀ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਕੁਝ ਲੋਕ ਬਚਾਉਣ ਦੇ ਲਈ ਵੀ ਅੱਗੇ ਆਏ, ਪਰ ਇਹਨਾਂ ਨੇ ਉਸ ਅਧਿਕਾਰੀ ਨੂੰ ਨਹੀਂ ਛੱਡਿਆ, ਕਿਉਂਕਿ ਕਈਆਂ ਨੂੰ ਲੱਗਿਆ ਕਿ ਇੱਕ ਬਜ਼ੁਰਗ ਅਧਿਕਾਰੀ ਨੂੰ ਕੁੱਟਿਆ ਜਾ ਰਿਹਾ, ਇਸ ਨੂੰ ਬਚਾਉਣਾ ਚਾਹੀਦਾ। ਪਰ ਜਿਹੜੇ ਹੱਟੇ ਕੱਟੇ ਲੋਕ ਆਪਣੇ ਆਪ ਨੂੰ ਕਾਨੂੰਨ ਦਾ ਰਾਖਾ ਸਮਝਦੇ ਨੇ ਜਾਂ ਕਾਨੂੰਨ ਪਾਲਣ ਕਰਨ ਵਾਲੇ ਸਮਝਦੇ ਨੇ, ਉਹਨਾਂ ਨੇ ਇਸ ਬਜ਼ੁਰਗ ਅਧਿਕਾਰੀ ਨੂੰ ਕੁੱਟਿਆ। ਜਦੋਂ ਇਹ ਖਬਰ ਫੈਲੀ, ਜਦੋਂ ਰੇਲਵੇ ਪ੍ਰੋਟੈਕਸ਼ਨ ਪੁਲਿਸ ਫੋਰਸ ਨੂੰ ਇਹ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੈ, ਤਾਂ ਇਸ ਸ਼ਖਸ ਨੂੰ ਜਿਸ ਜਿਸ ਤੇ ਹਮਲਾ ਕਰਨ ਦਾ ਸਭ ਤੋਂ ਪਹਿਲਾਂ ਇਲਜ਼ਾਮ ਲਗਾਇਆ ਜਾ ਰਿਹਾ ਹੈ, ਇਸ ਨੂੰ ਨਾਲਾ ਸੋਪਾਰਾ ਸਟੇਸ਼ਨ ਪੈਂਦਾ ਹੈ ਮੁੰਬਈ ਦੇ ਵਿੱਚ, ਨਾਲਾ ਸੋਪਾਰਾ ਸਟੇਸ਼ਨ ਦੇ ਬਾਹਰ ਉਤਾਰ ਲਿਆ ਜਾਂਦਾ ਹੈ ਪਲੇਟਫਾਰਮ ਦੇ ਉੱਪਰ। ਫਿਰ ਇਸ ਨੂੰ ਕਸਟਡੀ ਦੇ ਵਿੱਚ ਲਿਆ ਜਾਂਦਾ ਹੈ। ਜਦੋਂ ਕਸਟਡੀ ਦੇ ਵਿੱਚ ਲਿਆ ਜਾਂਦਾ ਤਾਂ ਇਹ ਮਾਫੀਆਂ ਮੰਗਣ ਲੱਗ ਜਾਂਦਾ ਤੇ ਉਸ ਤੋਂ ਬਾਅਦ ਕਹਿੰਦਾ ਕਿ ਮੇਰੀ ਨੌਕਰੀ ਦਾ ਸਵਾਲ ਹੈ, ਇਸ ਕਰਕੇ ਮੇਰੇ ਉੱਪਰ ਐਫ ਆਈ ਆਰ ਨਾ ਕੀਤੀ ਜਾਵੇ। ਪਰ ਜੋ ਤਸਵੀਰਾਂ ਤੁਹਾਡੇ ਸਾਹਮਣੇ ਦਿਖਾਈਆਂ ਦੇ ਰਹੀਆਂ ਨੇ, ਇਹਨਾਂ ਤਸਵੀਰਾਂ ਤੋਂ ਇਹ ਲੱਗਦਾ ਹੈ ਕਿ ਇਸ ਸ਼ਖਸ ਤੇ ਐਫ ਆਈ ਆਰ ਹੋਣੀ ਨਹੀਂ ਚਾਹੀਦੀ। ਜਦੋਂ ਅਜਿਹੀ ਕੋਈ ਗੱਲ ਸੋਸ਼ਲ ਮੀਡੀਆ ਤੇ ਵਾਇਰਲ ਹੋਏਗੀ, ਉਸ ਵੇਲੇ ਹੀ ਪ੍ਰਸ਼ਾਸਨ ਜਾਗੇਗਾ। ਸਭ ਤੋਂ ਅਹਿਮ ਗੱਲ ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਇਸ ਟੀਟੀਈ ਤੇ ਹਮਲਾ ਕੀਤਾ, ਉਸ ਟੀਟੀਈ ਦੀ ਉਮਰ ਦਾ ਫਰਕ ਦੇਖੋ ਤੇ ਇਹਨਾਂ ਲੋਕਾਂ ਦੀ ਉਮਰ ਦਾ ਫਰਕ ਦੇਖੋ। ਹੋ ਸਕਦਾ ਸੀ ਕਿ ਇਸ ਸ਼ਖਸ ਨੂੰ ਕੋਈ ਗੁੱਝੀ ਸੱਟ ਵੱਜ ਜਾਂਦੀ ਜਾਂ ਇਸ ਦਾ ਵੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਜਦੋਂ ਇਸ ਕੋਚ ਦੇ ਵਿੱਚ ਇਸ ਨੂੰ ਕੁੱਟਿਆ ਜਾ ਰਿਹਾ ਸੀ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਹੇ ਦੀਆਂ ਉੱਥੇ ਪਾਈਪਾਂ ਲੱਗੀਆਂ ਹੋਈਆਂ ਨੇ, ਸੀਟਾਂ ਲੱਗੀਆਂ ਹੋਈਆਂ ਨੇ, ਕਿਸੇ ਵੀ ਥਾਂ ਤੇ ਉਸ ਨੂੰ ਸੱਟ ਵੱਜ ਸਕਦੀ ਸੀ। ਪਰ ਅਜਿਹੇ ਜੋ ਵੀਡੀਓ ਨੇ, ਇਸ ਵੀਡੀਓ ਸਨ ਅਜਿਹੇ ਵੀਡੀਓ ਉਹਨਾਂ ਅਧਿਕਾਰੀਆਂ ਤੱਕ, ਉਹਨਾਂ ਸਰਕਾਰਾਂ ਤੱਕ ਪਹੁੰਚ ਕੇ ਉਹਨਾਂ ਤੱਕ ਦਮ ਤੋੜ ਜਾਂਦੇ ਨੇ, ਕਿਉਂਕਿ ਅਕਸਰ ਇਹ ਕਿਹਾ ਜਾਂਦਾ ਕਿ ਘੱਟ ਗਿਣਤੀਆਂ ਦੀ ਰਾਖੀ ਹੈ ਸਾਡੀ ਸਰਕਾਰ, ਪਰ ਘੱਟ ਗਿਣਤੀਆਂ ਦੇ ਨਾਲ ਹੋ ਕੀ ਰਿਹਾ ਹੈ, ਇਹ ਤਸਵੀਰ ਆਪਣੇ ਆਪ ਦੇ ਵਿੱਚ ਬਿਆਨ ਕਰਦੀ ਹੈ। ਕੁਝ ਤਸਵੀਰਾਂ ਅਸੀਂ ਤੁਹਾਨੂੰ ਬਾਅਦ ਚ ਵੀ ਦਿਖਾਵਾਂਗੇ, ਪਰ ਇਸ ਤਸਵੀਰ ਇਸ ਖਬਰ ਦੇ ਉੱਪਰ ਹੋਰ ਤਫਸੀਲ ਦੇ ਦਈਏ। ਇਹ ਖਬਰ ਇਹੀ ਹੈ, ਤਾਂ ਜਿਹੜੇ ਲੋਕ ਹੁਣੇ ਜੁੜੇ ਨੇ, ਖਬਰ ਇਹ ਹੈ ਕਿ ਚਰਚ ਗੇਟ ਅਤੇ ਵਿਰਾਰ ਜੋ ਮੁੰਬਈ ਦੀ ਲੋਕਲ ਟ੍ਰੇਨਾਂ ਚੱਲਦੀਆਂ ਨੇ, ਲੋਕਲ ਟ੍ਰੇਨਾਂ ਦੇ ਲਈ ਮੁੰਬਈ ਦੇ ਵਿੱਚ ਵੱਡਾ ਨੈਟਵਰਕ ਹੈ ਇਹਨਾਂ ਦਾ, ਲੋਕ ਆਪੋ ਆਪਣੇ ਡਿਊਟੀਆਂ ਨੂੰ ਜਾਂਦੇ ਨੇ। ਸੋਲਾਂ ਅਗਸਤ ਜਦੋਂ ਇਹ ਘਟਨਾ ਹੋਈ, ਉਸ ਵੇਲੇ ਵੀ ਕੁਝ ਲੋਕ ਪੈਸੇਂਜਰ ਸੀਗੇ ਜੋ ਚਰਚ ਗੇਟ ਤੋਂ ਵਿਰਾਰ ਰੇਲਵੇ ਸਟੇਸ਼ਨ ਦੇ ਵਿਚਾਲੇ ਸਫ਼ਰ ਕਰ ਰਹੇ ਸੀ, ਪਰ ਇਹਨਾਂ ਕੋਲ ਟਿਕਟ ਨਹੀਂ ਸੀ। ਟਿਕਟ ਨਾ ਹੋਣ ਦੇ ਬਾਵਜੂਦ ਵੀ ਇਹ ਏਸੀ ਕੋਚ ਵਿੱਚ ਵੜਦੇ ਨੇ। ਟੀਟੀਈ ਨੇ ਇਹਨਾਂ ਤੋਂ ਮੰਗਿਆ ਕਿ ਬਈ ਤੁਸੀਂ ਜੋ ਤੁਹਾਡੇ ਕੋਲ ਟਿਕਟ ਹੈ ਉਹ ਦਿਖਾਓ। ਟਿਕਟ ਨਹੀਂ ਪੇਸ਼ ਕਰ ਸਕੇ। ਟਿਕਟ ਪੇਸ਼ ਨਾ ਕਰਨ ਦੇ ਇਵਜ਼ ਦੇ ਵਿੱਚ ਫਾਈਨ ਲਗਾਇਆ ਗਿਆ। ਫਾਈਨ ਦੀ ਜਦੋਂ ਰਕਮ ਮੰਨੀ ਮੰਗੀ ਗਈ ਤਾਂ ਇਹਨਾਂ ਨੇ ਫਾਈਨ ਦੇਣ ਦੀ ਥਾਂ ਜੋ ਅਧਿਕਾਰੀ ਸੀ ਉਸ ਦੀ ਦਾੜ੍ਹੀ ਪੁੱਟੀ, ਉਸ ਦੀ ਪੱਗ ਨੂੰ ਹੱਥ ਪਾਇਆ, ਕਿਸੇ ਤਰ੍ਹਾਂ ਇਸ ਸ਼ਖਸ ਨੇ ਆਪਣੀ ਜਾਨ ਬਚਾਈ। ਉਸ ਤੋਂ ਬਾਅਦ ਤਸਵੀਰਾਂ ਇਹ ਵੀ ਵਾਇਰਲ ਹੋ ਰਹੀਆਂ ਨੇ ਕਿ ਕੁਝ ਆਰਪੀਐਫ ਯਾਨੀ ਰੇਲਵੇ ਪ੍ਰੋਟੈਕਸ਼ਨ ਫੋਰਸ ਦੇ ਜਵਾਨ ਡੱਬੇ ਦੇ ਵਿੱਚ ਪਹੁੰਚਦੇ ਨੇ, ਇਸ ਲੜਾਈ ਨੂੰ ਛੁਡਾਇਆ ਜਾਂਦਾ ਹੈ। ਜਿਹੜੇ ਲੋਕ ਇਸ ਦੇ ਵਿੱਚ ਮੁਲਜ਼ਮ ਨੇ ਉਹਨਾਂ ਨੂੰ ਨਾਲਾ ਸੋਪਾਰਾ ਰੇਲਵੇ ਸਟੇਸ਼ਨ ਉੱਥੇ ਉਤਾਰਿਆ ਜਾਂਦਾ ਹੈ, ਪੁਲਿਸ ਸਟੇਸ਼ਨ ਲੈ ਕੇ ਜਾਇਆ ਜਾਂਦਾ ਹੈ। ਉੱਥੇ ਲਿਖਤੀ ਦੇ ਵਿੱਚ ਜਿਸ ਸ਼ਖਸ ਦਾ ਨਾਮ ਸਭ ਤੋਂ ਸਾਹਮਣੇ ਆ ਰਿਹਾ, ਉਸ ਨਾਮ ਇੱਕ ਤੁਹਾਨੂੰ ਚਿੱਠੀ ਵੀ ਦਿਖਾਉਂਦੇ ਹਾਂ। ਇਹ ਚਿੱਠੀ ਲਿਖੀ ਗਈ ਹੈ ਆਰਪੀਐਫ ਨੂੰ, ਰੇਲਵੇ ਪ੍ਰੋਟੈਕਸ਼ਨ ਫੋਰਸ ਨੂੰ, ਇਹ ਕਹਿੰਦੇ ਹੋਏ ਕਿ ਮੇਰੇ ਉੱਪਰ ਐਫ ਆਈ ਆਰ ਨਾ ਕੀਤੀ ਜਾਵੇ। ਇਸ ਸ਼ਖਸ ਦਾ ਨਾਮ ਦੱਸਿਆ ਜਾ ਰਿਹਾ ਹੈ ਜਿਸ ਨੇ ਇਸ ਇਸ ਸ਼ਖਸ ਤੇ ਹਮਲਾ ਕੀਤਾ ਸੀਗਾ, ਉਸ ਦਾ ਇੱਕ ਨੌਜਵਾਨ ਸ਼ਖਸ ਹੈ ਜਿਸ ਦਾ ਨਾਮ, ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਟੀਟੀਈ ਹੈ ਉਸ ਦਾ ਨਾਮ ਹੈ ਜਸਬੀਰ ਸਿੰਘ। ਜਸਬੀਰ ਸਿੰਘ ਜਦੋਂ ਟਿਕਟ ਚੈੱਕ ਕਰ ਰਹੇ ਸੀ ਤੇ ਉਹਨਾਂ ਤੇ ਹਮਲਾ ਕੀਤਾ ਗਿਆ। ਹਮਲਾ ਕਿਹਨੇ ਕੀਤਾ? ਅਨਿਕੇਤ ਭੋਸਲੇ ਨਾਮ ਦਾ ਇਹ ਆਦਮੀ ਹੈ ਜੋ ਟਰੈਵਲ ਕਰ ਰਿਹਾ ਸੀ ਆਪਣੇ ਸਾਥੀਆਂ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਜਿਸ ਨੇ ਹਮਲਾ ਕੀਤਾ। ਤਾਂ ਅਨਿਕੇਤ ਨੇ ਆਰਪੀਐਫ ਕੋਲ ਇੱਕ ਚਿੱਠੀ ਲਿਖੀ, ਰਿਕੁਐਸਟ ਕਰਨ ਵਾਲੀ ਚਿੱਠੀ ਕਿ ਮੇਰੇ ਉੱਪਰ ਐਫ ਆਈ ਆਰ ਨਾ ਕੀਤੀ ਜਾਵੇ, ਕਿਉਂਕਿ ਇਸ ਦੇ ਵਿੱਚ ਇੱਕ ਹੋਰ ਗੱਲ ਸਾਹਮਣੇ ਆਈ ਕਿ ਜੋ ਇਸ ਅਧਿਕਾਰੀ ਦੇ ਜੇਬ ਵਿੱਚ ਪੰਦਰਾਂ ਸੌ ਰੁਪਏ ਪਏ ਹੋਏ ਸੀ ਕੁੱਟਮਾਰ ਦੇ ਦੌਰਾਨ, ਉਹ ਵੀ ਗੁੰਮ ਗਏ ਜਾਂ ਕਿਸੇ ਨੇ ਚੱਕ ਲਏ। ਇਸ ਨੂੰ ਵੀ, ਇਸ ਫਾਈਨ ਨੂੰ ਵੀ ਭਰਨ ਲਈ ਇਹ ਸ਼ਖਸ ਤਿਆਰ ਹੋ ਗਿਆ ਅਨਿਕੇਤ ਨਾਮ ਦਾ, ਪਰ ਇਸ ਨੇ ਇਹ ਕਿਹਾ ਕਿ ਮੇਰੀ ਨੌਕਰੀ ਦਾ ਸਵਾਲ ਹੈ, ਮੇਰੇ ਉੱਪਰ ਐਫ ਆਈ ਆਰ ਨਾ ਕੀਤੀ ਜਾਵੇ। ਤੁਹਾਨੂੰ ਉਹ ਚਿੱਠੀ ਵੀ ਦਿਖਾਉਂਦੇ ਆ ਜੋ ਆਰਪੀਐਫ ਕੋਲ ਇਹ ਰਿਕੁਐਸਟ ਕਰਦੀ ਚਿੱਠੀ ਇਸ ਨੇ ਜਮ੍ਹਾਂ ਕਰਵਾਈ ਅਤੇ ਇਹ ਕਿਹਾ ਕਿ ਮੇਰੇ ਮੇਰੇ ਉੱਪਰ ਐਫ ਆਈ ਆਰ ਨਾ ਕੀਤੀ ਜਾਵੇ, ਮੇਰੀ ਨੌਕਰੀ ਦਾ ਸਵਾਲ ਹੈ। ਪਰ ਸਵਾਲ ਵੱਡਾ ਇੱਥੇ ਇਹ ਹੈ ਕਿ ਜਦੋਂ ਤੁਸੀਂ ਕਾਨੂੰਨ ਨੂੰ ਤੋੜ ਰਹੇ ਹੋ ਤੇ ਕਾਨੂੰਨ ਦੀ ਪਾਲਣਾ ਕਰਾਉਣ ਵਾਲੇ ਸ਼ਖਸ ਨੂੰ ਤੁਸੀਂ ਉਸ ਦੀ ਦਾੜ੍ਹੀ ਫੜ ਕੇ ਖਿੱਚ ਰਹੇ ਹੋ, ਉਸ ਦੀ ਪੱਗ ਨੂੰ ਹੱਥ ਪਾ ਰਹੇ ਹੋ, ਉਸ ਵੇਲੇ ਤੁਹਾਡਾ ਜੋ ਦਿਮਾਗੀ ਤਵਾਜ਼ਨ ਸੀ ਉਹ ਕਿੱਥੇ ਗਿਆ ਸੀ? ਤੁਸੀਂ ਉਸ ਸਮੇਂ ਕੀ ਸੋਚ ਰਹੇ ਸੀ? ਤੇ ਹੁਣ ਮਾਫੀ ਮੰਗ ਕੇ ਤੁਸੀਂ ਬਚਣਾ ਚਾਹ ਰਹੇ ਹੋ। ਸਵਾਲ ਵੱਡਾ ਇਹ ਹੈ ਕਿ ਕੀ ਪ੍ਰਸ਼ਾਸਨ ਇੰਨੀ ਵੱਡੀ ਘਟਨਾ ਹੋਣ ਤੋਂ ਬਾਅਦ ਕਿਸੇ ਨੂੰ ਇੱਕ ਕੋਰੇ ਕਾਗਜ਼ ਤੇ ਲਿਖੀ ਗਈ ਐਪਲੀਕੇਸ਼ਨ ਤੋਂ ਬਾਅਦ ਛੱਡ ਦੇਗਾ? ਕਿਉਂ ਛੱਡੇਗਾ, ਇਹ ਉਸ ਨੂੰ ਉਸ ਵਾਸਤੇ ਵੱਡਾ ਸਵਾਲ ਹੈ। ਔਰ ਉਸ ਤੋਂ ਵੀ ਵੱਡਾ ਸਵਾਲ ਇਹ ਹੈ ਕਿ ਘੱਟ ਗਿਣਤੀਆਂ ਦੇ ਉੱਪਰ ਜਦੋਂ ਅਜਿਹੇ ਹਮਲੇ ਹੋਣਗੇ ਤਾਂ ਕੀ ਇਸ ਦੇ ਵਿੱਚ ਕੋਈ ਮਿਸਾਲ, ਕੋਈ ਐਗਜ਼ਾਮਪਲ ਸੈੱਟ ਕਰਨ ਦੇ ਲਈ ਪ੍ਰਸ਼ਾਸਨ ਜਾਗੇਗਾ ਜਾਂ ਇੱਕ ਹੋਰ ਘਟਨਾ ਦੀ ਇਸ ਦੇ ਵਿੱਚ ਉਡੀਕ ਕਰੇਗਾ? ਤਸਵੀਰਾਂ ਤੁਹਾਨੂੰ ਮੁੜ ਕੇ ਦਿਖਾਉਂਦੇ ਹਾਂ। ਤਸਵੀਰ ਇੱਥੇ ਮੁੰਬਈ ਦੀ ਹੈ, ਮੁੰਬਈ ਦੇ ਚਰਚਗੇਟ ਅਤੇ ਵਿਰਾਰ ਸਟੇਸ਼ਨ ਦੇ ਵਿਚਾਲੇ ਦੀ ਤਸਵੀਰ ਦੱਸੀ ਜਾ ਰਹੀ ਹੈ। ਮੁੜ ਕੇ ਤੁਹਾਨੂੰ ਦੱਸ ਦਈਏ ਕਿ ਸੋਲਾਂ ਅਗਸਤ ਦੀ ਇਹ ਤਸਵੀਰ ਸਾਹਮਣੇ ਆਈ ਹੈ ਜੋ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਪੰਦਰਾਂ ਅਗਸਤ ਨੂੰ ਅਸੀਂ ਹਮਾਰਾ ਦੇਸ਼ ਮਹਾਨ ਹੈ, ਸਾਡਾ ਭਾਰਤ ਮਹਾਨ ਹੈ, ਇਸ ਦਾ ਇਸ ਦੇ ਨਾਰੇ ਲਾਉਂਦੇ ਹੋਏ, ਝੰਡੇ ਲਹਿਰਾਉਂਦੇ ਹੋਏ ਲੱਡੂ ਖਾ ਕੇ ਆਪਣੇ ਘਰਾਂ ਨੂੰ ਗਏ ਸੀ, ਪਰ ਅਗਲੇ ਹੀ ਦਿਨ ਸਾਡੇ ਵੱਡੇ ਲੋਕਤੰਤਰ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ, ਜਿੱਥੇ ਇੱਕ ਘੱਟ ਗਿਣਤੀ ਤੋਂ ਆਉਣ ਵਾਲੇ, ਘੱਟ ਗਿਣਤੀ ਭਾਈਚਾਰੇ ਤੋਂ ਆਉਣ ਵਾਲੇ ਇੱਕ ਅਧਿਕਾਰੀ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਗਿਆ ਕਿ ਉਸ ਦੀ ਜਾਨ ਜਾਂਦੇ ਜਾਂਦੇ ਬਚੀ, ਕਿਉਂਕਿ ਅਜਿਹੀ ਕੁੱਟਮਾਰ ਹੋ ਰਹੀ ਸੀ ਜਿਸ ਦੇ ਵਿੱਚ ਕਿ ਉਸ ਨੂੰ ਗੰਭੀਰ ਸੱਟਾਂ ਵੀ ਲੱਗ ਸਕਦੀਆਂ ਸੀ, ਹੋ ਸਕਦਾ ਸੀ ਕਿ ਉਹਦਾ ਵੱਡਾ ਨੁਕਸਾਨ ਹੋ ਜਾਂਦਾ। ਪਰ ਵੱਡਾ ਸਵਾਲ ਇਹ ਹੈ ਕਿ ਕੀ ਜਿਸ ਸ਼ਖਸ ਨੇ ਹਮਲਾ ਕੀਤਾ ਉਸਦੇ ਇੱਕ ਕੋਰੇ ਕਾਗਜ਼ ਤੇ ਲਿਖੇ ਗਏ ਮਾਫੀਨਾਮੇ ਤੱਕ ਹੀ ਇਹ ਗੱਲ ਖਤਮ ਹੋ ਜਾਏਗੀ ਜਾਂ ਉਸਦੇ ਉੱਪਰ ਕੋਈ ਕਾਰਵਾਈ ਹੋਏਗੀ? ਸਵਾਲ ਇਹ ਬਣਿਆ ਹੋਇਆ ਹੈ। ਪਰ ਇਹ ਤੁਸੀਂ ਘਟਨਾ ਦੇਖੀ ਹੈ ਮੁੰਬਈ ਦੀ, ਜੋ ਕਿ ਹੁਣ ਤਾਜ਼ਾ-ਤਾਜ਼ਾ ਤੁਹਾਡੇ ਸਾਹਮਣੇ ਆਈ ਹੈ ਸੋਲਾਂ ਅਗਸਤ, ਹੁਣ ਤੋਂ ਕੁਝ ਘੰਟੇ ਪਹਿਲਾਂ ਦੀ। ਇਹ ਪਹਿਲੀ ਘਟਨਾ ਨਹੀਂ ਹੈ ਜਦੋਂ ਘੱਟ ਗਿਣਤੀਆਂ ਨੂੰ ਭਾਰਤ ਦੇ ਵਿੱਚ ਇਸ ਤਰ੍ਹਾਂ ਕੁੱਟਿਆ ਨਾ ਗਿਆ ਹੋਵੇ। ਤੁਹਾਨੂੰ ਕੁਝ ਤਸਵੀਰਾਂ, ਖਾਸ ਕਰ ਸਿੱਖਾਂ ਦੀਆਂ ਤਸਵੀਰਾਂ ਤੇ ਸਿੱਖਾਂ ਦੇ ਉਹ ਇਨਸੀਡੈਂਟ ਦੱਸਾਂਗੇ ਜਿਸ ਦੇ ਵਿੱਚ ਕਿ ਉਹਨਾਂ ਨੂੰ ਅਪਸ਼ਬਦ ਨਾ ਬੋਲੇ ਗਏ ਹੋਣ, ਉਹਨਾਂ ਨੂੰ ਕੁੱਟਿਆ ਨਾ ਗਿਆ ਹੋਵੇ। ਤਾਂ ਇੱਕ ਇੱਕ ਕਰਕੇ ਤੁਹਾਨੂੰ ਚਾਰ ਘਟਨਾਵਾਂ ਬਾਰੇ ਦੱਸਦੇ, ਹਾਲਾਂਕਿ ਘਟਨਾਵਾਂ ਬਹੁਤ ਨੇ ਪਰ ਚਾਰ ਘਟਨਾਵਾਂ ਜਿਹੜੀ ਹਾਲ ਹੀ ਦੀਆਂ ਨੇ ਉਹਨਾਂ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਘਟਨਾ ਆਈ ਸੀ ਇਸੇ ਮਹੀਨੇ ਦੇ ਸਭ ਤੋਂ ਪਹਿਲਾਂ ਘਟਨਾ ਆਈ ਸੀ ਕੁਝ ਮਹੀਨੇ ਪਹਿਲਾਂ ਫਰਵਰੀ ਮਹੀਨੇ ਦੀ, ਇਸੇ ਸਾਲ ਦੀ ਫਰਵਰੀ ਮਹੀਨੇ ਦੀ ਘਟਨਾ ਆਈ ਸੀ। ਵੈਸਟ ਬੰਗਾਲ ਦੇ ਇੱਕ ਆਈਪੀਐਸ ਅਫਸਰ ਸਨ ਜਸਪ੍ਰੀਤ ਸਿੰਘ। ਆਈਪੀਐਸ ਅਫਸਰ ਜਸਪ੍ਰੀਤ ਸਿੰਘ, ਭਾਜਪਾ ਦੇ ਕੁਝ ਵਰਕਰਾਂ ਦੀ ਰੈਲੀ ਸੀ ਜਿੱਥੇ ਕਿ ਇਜਾਜ਼ਤ ਨਹੀਂ ਸੀ ਕਿ ਇੱਥੇ ਰੈਲੀ ਕੀਤੀ ਜਾ ਸਕਦੀ ਹੈ ਜਾਂ ਪੈਦਲ ਮਾਰਚ ਕੀਤਾ ਜਾ ਸਕਦਾ ਹੈ, ਉੱਥੇ ਉਹ ਪਹੁੰਚੇ ਸਨ ਡਿਊਟੀ ਨਿਭਾਉਣ ਵੇਲੇ, ਆਈਪੀਐਸ ਅਫਸਰ ਸਨ। ਉਹਨਾਂ ਨੇ ਜਦੋਂ ਹੀ ਉਸ ਉਹਨਾਂ ਉਸ ਭੀੜ ਨੂੰ ਰੋਕਿਆ ਤਾਂ ਭਾਜਪਾ ਦੇ ਕੁਝ ਜੋ ਲੀਡਰ ਸੀ ਉਹਨਾਂ ਨੇ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਬੁਲਾਇਆ। ਖਾਲਿਸਤਾਨੀ ਕਹਿ ਕੇ ਬੁਲਾਉਣ ਦਾ ਮਤਲਬ ਇਹ ਕਿ ਇੱਕ ਆਈਪੀਐਸ ਅਫਸਰ ਜਿਸ ਨੇ ਪੜ੍ਹਾਈ ਕੀਤੀ ਹੋਵੇ, ਜਿਸ ਨੇ ਇੱਕ ਔਖਾ ਐਗਜ਼ਾਮ ਪਾਸ ਕੀਤਾ ਹੋਵੇ ਤੇ ਭਾਰਤ ਦੀ ਸਭ ਤੋਂ ਵੱਡੀ ਨੌਕਰੀ ਜਿਹਨੂੰ ਕਿਹਾ ਜਾਂਦਾ ਹੈ ਯੂਪੀਐਸਸੀ ਨੂੰ ਪਾਸ ਕਰਦੇ ਹੋਏ ਆਈਪੀਐਸ ਬਣਿਆ ਸੀ, ਉਸ ਨੂੰ ਜਸਪ੍ਰੀਤ ਸਿੰਘ ਨੂੰ ਇਹਨਾਂ ਨੇ ਕਿਹਾ ਖਾਲਿਸਤਾਨੀ। ਜਸਪ੍ਰੀਤ ਸਿੰਘ ਉਸ ਵੇਲੇ ਬੇਹੱਦ ਗੁੱਸੇ ਵਿੱਚ ਆ ਗਏ ਸਨ, ਉਹ ਵੀ ਬਹਿਸ ਪਏ ਸੀ ਆਗੂਆਂ ਦੇ ਨਾਲ। ਉਸ ਤੋਂ ਬਾਅਦ ਦੀ ਘਟਨਾ ਜੂਨ ਮਹੀਨੇ ਦੀ ਆਉਂਦੀ ਹੈ। ਜੂਨ ਮਹੀਨੇ ਦੇ ਵਿੱਚ ਕੈਥਲ ਦੇ ਵਿੱਚ ਰੇਲਵੇ ਫਾਟਕ ਤੇ ਇੱਕ ਸ਼ਖਸ ਖੜਾ ਸੀ, ਉਸ ਦੀ ਕੁਝ ਲੋਕਾਂ ਨਾਲ ਕਹਾ ਸੁਣੀ ਹੋ ਜਾਂਦੀ ਹੈ ਤਾਂ ਉੱਤਰ ਕੇ ਦੋ ਲੋਕ ਉਸ ਨੂੰ ਕੁੱਟਣ ਲੱਗ ਜਾਂਦੇ ਨੇ ਅਤੇ ਇਹ ਕਹਿੰਦੇ ਨੇ ਕਿ ਤੂੰ ਖਾਲਿਸਤਾਨੀ ਹੈ, ਤਾਂ ਖਾਲਿਸਤਾਨੀ ਟੈਗ ਦਿੰਦੇ ਹੋਏ ਉਸ ਨੂੰ ਬੇਹੱਦ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਕਈ ਦਿਨਾਂ ਬਾਅਦ ਉਹਨਾਂ ਮੁਲਜ਼ਮਾਂ ਨੂੰ ਫੜ ਵੀ ਲਿਆ। ਇਹ ਰਹੀ ਇੱਕ ਘਟਨਾ। ਇਸ ਤੋਂ ਬਾਅਦ ਜੂਨ ਮਹੀਨੇ ਦੇ ਵਿੱਚ ਹੀ ਇੱਕ ਘਟਨਾ ਹੋਰ ਸਾਹਮਣੇ ਆਉਂਦੀ ਹੈ, ਉਹ ਘਟਨਾ ਹੈ ਲਖੀਮਪੁਰ ਖੀਰੀ ਦੀ। ਲਖੀਮਪੁਰ ਖੀਰੀ ਯੂਪੀ ਦੇ ਵਿੱਚ ਪੈਂਦਾ ਹੈ। ਉੱਥੇ ਕਾਰ ਸੇਵਾ ਕਰਨ ਵਾਲੇ ਕੁਝ ਸਿੱਖਾਂ ਦੀ ਜਥੇਬੰਦੀਆਂ ਸਨ, ਉਹਨਾਂ ਨੂੰ ਪੁਲਿਸ ਨੇ ਰੋਕਿਆ ਅਤੇ ਇੱਕ ਪੁਲਿਸ ਅਧਿਕਾਰੀ ਨੇ ਉਹਨਾਂ ਨੂੰ ਦਹਿਸ਼ਤਗਰਦ ਤੱਕ ਕਹਿ ਦਿੱਤਾ। ਯਾਨੀ ਕਿ ਜਿੱਥੇ ਤੁਸੀਂ ਘੱਟ ਗਿਣਤੀਆਂ ਨੂੰ ਦੇਖੋਗੇ, ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਉਹਨਾਂ ਦੇ ਲਈ ਸ਼ਬਦਾਂ ਦੀ ਵਰਤੋਂ ਕਰੋਗੇ ਜਾਂ ਜੋ ਤੁਹਾਡੇ ਮਨ ਦੇ ਵਿੱਚ ਆਉਂਦਾ ਉਹਨਾਂ ਦੇ ਨਾਲ ਕਰੋਗੇ। ਤਾਂ ਇਹ ਘਟਨਾ ਸੀ ਯੂਪੀ ਦੇ ਲਖੀਮਪੁਰ ਖੀਰੀ ਦੀ। ਉਸ ਤੋਂ ਬਾਅਦ ਦੀ ਘਟਨਾ ਆਂਦੀ ਹੈ ਯੂਪੀ ਦੇ ਹੀ ਪੀਲੀਭੀਤ ਦੀ ਘਟਨਾ। ਪੀਲੀਭੀਤ ਦੇ ਵਿੱਚ ਪਿਛਲੇ ਸਾਲ ਮਾਰਚ ਮਹੀਨੇ ਦੋ ਹਜ਼ਾਰ ਤੇਈ ਦੀ ਘਟਨਾ ਹੈ, ਜਦੋਂ ਹੋਲੀ ਦਾ ਮੌਕਾ ਸੀ। ਉਸ ਸਮੇਂ ਇੱਕ ਸ਼ਖਸ, ਇੱਕ ਸਿੱਖ ਆਦਮੀ ਆਉਂਦਾ ਹੈ, ਉਸ ਨੂੰ ਕੁਝ ਮੁੰਡੇ ਘੇਰਦੇ ਨੇ ਤੇ ਉਸ ਦੀ ਪੱਗ ਨੂੰ ਹਵਾ ਦੇ ਵਿੱਚ ਉਛਾਲਦੇ ਨੇ। ਇਹ ਹੈ ਸਾਡੇ ਲੋਕਤੰਤਰ ਦੀ ਤਸਵੀਰ। ਤਾਂ ਇਹ ਉਹ ਘਟਨਾਵਾਂ ਨੇ ਜਿਨ੍ਹਾਂ ਨੂੰ ਅਸੀਂ ਹੁਣੀ ਹੁਣੀ ਰੀਕਾਲ ਯਾਨੀ ਤਾਜ਼ਾ ਤਾਜ਼ਾ ਘਟਨਾਵਾਂ ਕਹਿ ਸਕਦੇ ਹਾਂ ਜੋ ਸਾਡੇ ਜ਼ਿਹਨ ਵਿੱਚ ਆਈਆਂ। ਉਹ ਘਟਨਾਵਾਂ ਜਦ ਤੁਸੀਂ ਹੋਰ ਅਤੀਤ ਵਿੱਚ ਜਾਓਗੇ ਤਾਂ ਇੱਕ ਲੰਬੀ ਲਿਸਟ ਮਿਲ ਜਾਏਗੀ ਜਦੋਂ ਸਿੱਖਾਂ ਦੇ ਨਾਲ ਜਾਂ ਘੱਟ ਗਿਣਤੀਆਂ ਦੇ ਨਾਲ ਬਦਸਲੂਕੀ ਕੀਤੀ ਗਈ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ। ਇਹ ਤਾਂ ਰਹੀਆਂ ਕੁਝ ਘਟਨਾਵਾਂ। ਹੁਣ ਉਹ ਤਸਵੀਰ ਤੁਹਾਨੂੰ ਮੁੜ ਕੇ ਮੈਂ ਦਿਖਾਉਂਦਾ ਜਿਹੜੀ ਕਿ ਵੈਸਟ ਬੰਗਾਲ ਦੀ ਸੀ, ਫਰਵਰੀ ਦੋ ਹਜ਼ਾਰ ਚੌਵੀ ਦੀ। ਇਹ ਤਸਵੀਰ ਜਦੋਂ ਵੈਸਟ ਬੰਗਾਲ ਦੇ ਵਿੱਚ ਪ੍ਰਦਰਸ਼ਨ ਚੱਲ ਰਿਹਾ ਸੀ। ਵੈਸਟ ਬੰਗਾਲ ਦੇ ਵਿੱਚ ਇੱਕ ਥਾਂ ਹੈ ਸੰਦੇਸ਼ ਖਾਲੀ, ਜਿੱਥੇ ਕਿ ਕੁਝ ਔਰਤਾਂ ਨਾਲ ਬਦਸਲੂਕੀ ਕੀਤੀ ਗਈ ਸੀ। ਉਸ ਦਾ ਵਿਰੋਧ ਕਰਨ ਦੇ ਲਈ bjp ਦੇ ਕੁਝ ਆਗੂ ਆਪੋ ਆਪਣੇ ਘਰਾਂ ਤੋਂ ਨਿਕਲੇ ਸਨ, ਪਰ ਉੱਥੇ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਨਹੀਂ ਸੀ। ਉਸੇ ਵੇਲੇ ਆਈਪੀਐਸ ਅਫਸਰ ਜਸਪ੍ਰੀਤ ਸਿੰਘ ਉੱਥੇ ਪਹੁੰਚਦੇ ਨੇ, ਭੀੜ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਅਚਾਨਕ ਉਹ ਭੀੜ ਦੇ ਵਿੱਚੋਂ ਕੁਝ ਜ਼ਿੰਮੇਵਾਰ ਨੇਤਾ ਸਾਹਮਣੇ ਆਉਂਦੇ ਨੇ ਤੇ ਉਹ ਜਸਪ੍ਰੀਤ ਸਿੰਘ ਨੂੰ, ਆਈਪੀਐਸ ਜਸਪ੍ਰੀਤ ਸਿੰਘ ਨੂੰ ਖਾਲਿਸਤਾਨੀ ਕਹਿ ਕੇ ਪੁਕਾਰਦੇ ਨੇ।
ਅਕਸਰ ਅਫਸਰ ਅਜਿਹੀਆਂ ਘਟਨਾਵਾਂ ਜਾਂ ਇਸ ਤਰ੍ਹਾਂ ਦੀ ਧੱਕਾ ਮੁੱਕੀ ਦੇ ਵਿੱਚ ਚੁੱਪ ਕਰ ਜਾਂਦੇ ਨੇ, ਕਿਉਂਕਿ ਉਹਨਾਂ ਦੀ ਡਿਊਟੀ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦੀ ਅੱਗੇ ਕਿਸੇ ਤਰ੍ਹਾਂ ਦੀ ਪ੍ਰਤੀਕਿਰਿਆ ਦੇਣ ਦੀ। ਪਰ ਆਈਪੀਐਸ ਅਫਸਰ ਜਸਪ੍ਰੀਤ ਸਿੰਘ ਤੋਂ ਇਹ ਸਹਾਰਿਆ ਨਹੀਂ ਗਿਆ। ਆਈਪੀਐਸ ਅਫਸਰ ਜਸਪ੍ਰੀਤ ਸਿੰਘ ਉਸ ਵੇਲੇ bjp ਦੇ ਆਗੂਆਂ ਨਾਲ ਬਹਿਸ ਪਏ ਸੀ। ਤੁਹਾਨੂੰ ਉਹ ਬਹਿਸਬਾਜ਼ੀ ਵੀ ਦਿਖਾਉਂਦੇ ਜਦੋਂ ਆਈਪੀਐਸ ਅਫਸਰ ਜਸਪ੍ਰੀਤ ਸਿੰਘ ਨੂੰ ਇਹ ਨਾਗਵਾਰ ਗੁਜ਼ਰਿਆ ਕਿ ਕੋਈ ਉਹਨਾਂ ਨੂੰ, ਇੱਕ ਵੱਡੇ ਆਈਪੀਐਸ ਅਫਸਰ ਨੂੰ ਖਾਲਿਸਤਾਨੀ ਕਹਿ ਕੇ ਪੁਕਾਰੇ। ਤੁਸੀਂ ਇਹ ਵੀਡੀਓ ਦੇਖੋ ਫਰਵਰੀ ਦੋ ਹਜ਼ਾਰ ਚੌਵੀ ਦੀ।
You are saying I'm a Khalistani. I will I I will take action on this. Yes, link क्योंकि मैंने टर्बन पहना है तो आप लोग ये बोल रहे हैं। अगर मैंने टर्बन ना पहना होता आप मुझे बोलते खालिस्तानी। आप मैंने पुलिस बोला, पुलिस को बोलिए। आप मेरे रिलीजन पे नहीं बोल सकते। आपके रिलीजन पे नहीं बोल रहा मैं, आप मेरे रिलीजन पे नहीं बोल सकते। क्यों बोला खालिस्तानी? उन्होंने बोला अभी वीडियो में। नहीं, आपके रिलीजन पे कुछ बोला किसी ने? मेरे रिलीजन पे क्यों बोला?
आप पुलिस का दायित्व निभाइए। कर रहे हो आप पुलिस का दायित्व निभाइए।
You are commenting on my religion. Nobody is making any comments on religion. Only you are making. मैंने पगड़ी पहना तो आप मुझे खालिस्तानी बोलेंगे क्योंकि मैंने पगड़ी पहना है? हैं? ये आप लोग की हिम्मत है? अगर कोई पुलिस वाला पगड़ी पहना है तो वो खालिस्तानी है। ये आप लोग की औकात, ये आप लोग बोल रहे हैं, ये आपका लेवल है, ये आप लोग का लेवल है। एक पुलिस ऑफिसर जिसने पगड़ी पहना है उसको आप खालिस्तानी बोल रहे हैं क्योंकि वो अपना ड्यूटी कर रहा है। They are making comments, they are saying me Khalistani.
ਤੇ ਇਹ ਵੀਡੀਓ ਤੁਸੀਂ ਦੇਖੀ ਆਈਪੀਐਸ ਅਫਸਰ ਜਸਪ੍ਰੀਤ ਸਿੰਘ ਦੀ, ਜਿੱਥੇ ਆਈਪੀਐਸ ਅਫਸਰ ਜਸਪ੍ਰੀਤ ਸਿੰਘ ਨੂੰ ਕੋਈ ਖਾਲਿਸਤਾਨੀ ਕਹਿ ਕੇ ਬੁਲਾ ਸਕਦਾ ਹੈ, ਤਾਂ ਉਸ ਤੋਂ ਥੱਲੇ ਕੋਈ ਵੀ ਸਰਕਾਰੀ ਅਧਿਕਾਰੀ ਹੋਵੇ, ਕੋਈ ਵੀ ਨਾਗਰਿਕ ਹੋਵੇ, ਅਜਿਹੇ ਅਫਸਰ ਤੋਂ ਥੱਲੇ ਹੀ ਹੁੰਦੇ ਨੇ ਜਿਨ੍ਹਾਂ ਨੂੰ ਲੋਕ ਕੁਝ ਵੀ ਕਰ ਸਕਦੇ ਨੇ, ਕੁੱਟਮਾਰ ਕਰ ਸਕਦੇ ਨੇ, ਉਹਨਾਂ ਦੀ ਦਾੜ੍ਹੀ ਤੇ ਹੱਥ ਪਾ ਸਕਦੇ ਨੇ, ਪੱਗ ਤੇ ਹੱਥ ਪਾ ਸਕਦੇ ਨੇ ਜਾਂ ਉਹਨਾਂ ਨੂੰ ਅਜਿਹੀ ਸ਼ਬਦਾਵਲੀ ਕਹਿ ਸਕਦੇ ਨੇ ਜੋ ਉਸ ਨੂੰ ਸੋਚਣ ਤੇ ਮਜਬੂਰ ਕਰੇਗੀ ਕਿ ਮੈਂ ਇਸ ਭਾਰਤ ਮਹਾਨ ਮੁਲਕ ਦਾ ਨਾਗਰਿਕ ਹਾਂ ਜਾਂ ਨਹੀਂ। ਤਾਂ ਅਜਿਹੀਆਂ ਘਟਨਾਵਾਂ ਕੋਈ ਨਵੀਆਂ ਨਹੀਂ ਨੇ। ਜਦੋਂ ਆਈਪੀਐਸ ਅਫਸਰ ਤੱਕ ਨੂੰ ਲੋਕ ਇਸ ਕਰਕੇ ਨਿਸ਼ਾਨਾ ਬਣਾਉਣ ਕਿ ਉਹ ਸਿੱਖ ਹੈ, ਉਹਨੇ ਪੱਗ ਬੰਨੀ ਹੋਈ ਹੈ, ਉਸ ਨੂੰ ਖਾਲਿਸਤਾਨੀ ਕਹਿਣ, ਤਾਂ ਇਹ ਕੋਈ ਵੱਡੀ ਗੱਲ ਨਹੀਂ ਕਿ ਕੋਈ ਆਮ ਸ਼ਖਸ ਜੋ ਕਿ ਘੱਟ ਗਿਣਤੀ ਤੋਂ ਆਉਂਦਾ, ਸੜਕ ਤੇ ਤੁਰਿਆ ਜਾਂਦਾ ਹੈ, ਉਸ ਨੂੰ ਕੋਈ ਹੱਥ ਨਾ ਪਾਵੇ। ਤਾਂ ਇਹ ਸਰਕਾਰਾਂ ਨੂੰ, ਇਹ ਪ੍ਰਸ਼ਾਸਨ ਨੂੰ ਇਨਸ਼ੋਰ ਕਰਨ ਦੀ ਲੋੜ ਹੈ ਕਿ ਸਾਡੇ ਮੁਲਕ ਦੇ ਵਿੱਚ ਜੋ ਲੋਕ ਘੱਟ ਗਿਣਤੀ ਤੋਂ ਆਉਂਦੇ ਨੇ, ਸਿੱਖ ਭਾਈਚਾਰੇ ਤੋਂ ਆਉਂਦੇ ਨੇ, ਮੁਸਲਮਾਨ ਭਾਈਚਾਰੇ ਤੋਂ ਆਉਂਦੇ ਨੇ, ਉਹਨਾਂ ਦੀ ਰਾਖੀ ਤੇ ਉਹਨਾਂ ਦੇ ਸਨਮਾਨ ਦੀ ਰਾਖੀ ਕਿਵੇਂ ਕਰਨੀ ਹੈ। ਸਿਰਫ ਪੰਦਰਾਂ ਅਗਸਤ ਤੇ ਜਾਂ ਛੱਬੀ ਜਨਵਰੀ ਤੇ ਝੰਡਾ ਘੁਮਾ ਕੇ ਇਹ ਕਹਿਣਾ ਕਾਫੀ ਨਹੀਂ ਹੋਏਗਾ ਕਿ ਅਸੀਂ ਮੁਲਕ ਦੇ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਹਾਂ ਤੇ ਅਸੀਂ ਇਹ ਕਹਿ ਕੇ ਲੱਡੂ ਖਾ ਕੇ ਆਪਦੇ ਘਰਾਂ ਨੂੰ ਚੱਲ ਜਾਈਏ। ਸਾਨੂੰ ਜ਼ਮੀਨੀ ਤੌਰ ਤੇ ਘੱਟ ਗਿਣਤੀਆਂ ਦੇ ਜੋ ਇੰਟਰਸਟ ਨੇ, ਉਹਨਾਂ ਦੀਆਂ ਜੋ ਗੱਲਾਂ ਨੇ, ਉਸ ਨੂੰ ਸੇਫ ਕਰਨਾ ਪਏਗਾ। ਧੰਨਵਾਦ।
बाहेर जाऊ देऊ नको, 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 बाहेर जाऊ देऊ नको। डुप्लिकेट आहे, चोर आहे, चोर आहे।
तुझ्या काय तू आज मला
अख्खी फॅमिली आमच्या सोबत. अख्खा ट्रेनचा डब्बा त्यांच्याकडे फक्त त्यांच्याकडे फक्त एम्प्लॉई कार्ड मागितलं, दाखवत नाही. फाईन भरली ना? फाईन भरली ना?
फाईन भरली की नाही?
मारला का? मारला का पण त्यांनी? मारला का?
उसने मारा है, टीसी नहीं मारा है उसको। टीसी ने हाथ उठाया है, टीसी ने हाथ उठाया है, टीसी ने हाथ उठाया है स्टार्टिंग में। टीसी ने हाथ उठाया है, टीसी ने हाथ उठाया है पहले, और आईडी दिखाना उसका फर्ज है। पैसा क्यों लिया उसने? पैसा क्यों लिया? आईडी दिखाओगे नहीं और उसको मार रहा है। पैसा खाली पैसा जेब में भर रहा है तेरे को। वो नहीं मालूम क्या है, लेकिन टीसी तो दिखाना चाहिए ना आईडी।
आईडी दाखव तू, आईडी दाखव तू।
और वापिस मारा क्यों उसको तूने? मारा क्यों?
तू आ तो मेरा नहीं, मेरा नहीं, मेरा नहीं, आ तो तू।
मारा क्यों लेकिन आपने उसको?
आप आ रहे हो क्या? आ जाओ, आ जाओ, पकड़ लेंगे, कोई नहीं पकड़ लेना। आ जाओ, आ जाओ, आप भी आ जाओ। पांच मिनट का तो रास्ता है, चलो वाला पांच मिनट बाद दूसरी गाड़ी।
बंद करो, बंद करो।